ਫਿਰੋਜ਼ਪੁਰ ਦੇ ਵਿੱਚ ਹੁਣ ਚੱਪੇ ਚੱਪੇ ਦੇ ਉੱਤੇ ਪੁਲਿਸ ਦੀ ਨਜ਼ਰ ਰਹੇਗੀ, ਕਿਉਂਕਿ ਪੂਰੇ ਸ਼ਹਿਰ ਦੇ ਵਿੱਚ ਹੁਣ ਸੀਸੀਟੀਵੀ ਕੈਮਰੇ ਨੇ ਜਿਹੜੇ ਲਗਾਏ ਜਾ ਰਹੇ ਨੇ ਤੇ ਇਹਨਾਂ ਕੈਮਰਿਆਂ ਦਾ ਉਦਘਾਟਨ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਵੱਲੋਂ ਕਰ ਦਿੱਤਾ ਗਿਆ। ਉੱਥੇ ਫਿਰੋਜ਼ਪੁਰ ਦੇ ਵਿੱਚ ਹੋ ਰਹੀਆਂ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਲੈ ਕੇ ਲਗਾਤਾਰ ਲੋਕਾਂ ਵੱਲੋਂ ਵੱਡੇ ਸਵਾਲ ਚੁੱਕੇ ਜਾ ਰਹੇ ਸਨ ਕਿ ਸ਼ਹਿਰ ਦੇ ਵਿੱਚ ਚੋਰੀਆਂ ਨੇ ਜਿਹੜੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੁਣ ਪੂਰੇ ਸ਼ਹਿਰ ਨੂੰ ਸੀਸੀਟੀਵੀ ਕੈਮਰਿਆਂ ਦੀ ਨਿਗਰਾਨੀ ਹੇਠ ਰੱਖਿਆ ਜਾਊਗਾ ਅਤੇ ਪੂਰੇ ਸ਼ਹਿਰ ਦੇ ਵਿੱਚ ਚੱਪੇ ਚੱਪੇ ਦੇ ਉੱਤੇ ਇਹ ਕੈਮਰੇ ਲਗਾਏ ਜਾ ਰਹੇ ਨੇ। ਉੱਥੇ ਹੀ ਵਿਧਾਇਕ ਭੁੱਲਰ ਦਾ ਕਹਿਣਾ ਹੈ ਕਿ ਇਹਨਾਂ ਕੈਮਰਿਆਂ ਦੇ ਨਾਲ ਜਿੱਥੇ ਚੋਰੀਆਂ ਅਤੇ ਲੁੱਟਾਂ ਖੋਹਾਂ ਦੇ ਉੱਤੇ ਰੋਕ ਲੱਗੇਗੀ, ਉੱਥੇ ਹੀ ਇਹ ਕੈਮਰੇ ਪੁਲਿਸ ਦੀ ਵੀ ਮਦਦ ਕਰਨਗੇ।
ਬਹੁਤ ਵਧੀਆ ਜੀ, ਇਹਦੇ ਨਾਲ ਜਿਹੜੀ ਸਾਡੀ ਸੋਸ਼ਲ ਸਿਕਿਉਰਿਟੀ ਆ ਉਹ ਵਧੂਗੀ ਔਰ ਲੋਕਾਂ ਦੇ ਵਿੱਚ ਵਿਸ਼ਵਾਸ ਜਾਗੂਗਾ ਔਰ ਇਹਦਾ ਜਿਹੜਾ ਸਭ ਤੋਂ ਵੱਡਾ ਲਾਭ ਆ, ਪੁਲਿਸ ਨੂੰ ਕੇਸ ਟਰੇਸ ਕਰਨ ਲਈ ਵੀ ਫਾਇਦਾ ਹੋਏਗਾ ਕਿ ਜੇ ਕੋਈ ਕ੍ਰਾਈਮ ਹੁੰਦਾ ਤਾਂ ਮਤਲਬ ਅਸੀਂ ਉਹਨੂੰ ਦੇਖ ਸਕਦੇ ਹਾਂ। ਔਰ ਇਹਦਾ ਜਿਹੜਾ ਸਾਰਾ ਕੰਟਰੋਲ ਰੂਮ ਆ, ਉਹ police department police control room ਦੇ ਵਿੱਚ ਹੀ ਹੋਏਗਾ, ਤਾਂ ਜੋ ਜਿਹੜੀ ਸ਼ਹਿਰ ਦੇ ਵਿੱਚ ਕੋਈ ਵੀ ਗਤੀਵਿਧੀ ਹੋ ਰਹੀ ਹੈ ਕਿਸੇ ਚੌਂਕ 'ਚ, ਉੱਥੇ ਰਿਕਾਰਡ ਹੋਊਗੀ।
ਪੁਲਿਸ ਸਾਹਿਬ, ਕਿੰਨੇ ਕੈਮਰੇ ਜਿਹੜੇ ਲਗਾਏ ਜਾ ਰਹੇ ਆ?
ਇਹ ਟੋਟਲ ਹੈਗੇ ਆ ਜੀ 280 ਦੇ ਕਰੀਬ ਕੈਮਰੇ ਆ, ਥੋੜ੍ਹੇ ਬਹੁਤੇ ਵੱਧ ਘੱਟ ਵੀ ਲੋੜ ਮੁਤਾਬਕ ਸਕਦੇ ਆ। ਔਰ ਜਿਹੜਾ ਇਹਨਾਂ ਦਾ ਬਜਟ ਆ, ਜਿਹੜਾ ਇਕੱਲਾ ਸ਼ਹਿਰ ਲਈ ਆ, ਉਹ 1 ਕਰੋੜ ਤੇ 27 ਲੱਖ ਰੁਪਈਆ।
ਇਹ ਪੂਰੇ ਜ਼ਿਲ੍ਹੇ 'ਚ ਲੱਗਣੇ ਆ?
ਤੇ ਹਾਈ ਰੈਜ਼ੋਲੂਸ਼ਨ ਕੈਮਰੇ ਹੈਗੇ ਆ?
ਹਾਂਜੀ, ਪੂਰੇ ਜ਼ਿਲ੍ਹੇ 'ਚ ਲੱਗ ਰਹੇ ਆ ਜੀ। ਔਰ ਇਹ ਸੰਦੀਪ ਪਾਠਕ ਜੀ ਦੇ ਅਖਤਿਆਰੀ ਫੰਡ ਚੋਂ, ਜਿਹੜਾ ਪਾਰਲੀਮੈਂਟ ਲੈਂਡ ਫੰਡ ਹੁੰਦਾ, ਉਹਦੇ ਚੋਂ ਇਹ ਪੈਸੇ ਸਾਨੂੰ ਆਏ ਆ। ਅਸੀਂ ਸੰਦੀਪ ਪਾਠਕ ਜੀ ਦਾ ਵੀ ਧੰਨਵਾਦ ਕਰਦੇ ਹਾਂ।
ਕਿੰਨਾ ਬਜਟ ਸੀ ਇਹਨਾਂ ਦਾ?
ਇਹ ਟੋਟਲ ਜਿਹੜਾ ਬਜਟ ਸੀਗਾ ਪੂਰੇ ਜ਼ਿਲ੍ਹੇ ਲਈ, ਅਮੀ ਸਾਹਿਬ, 3 ਕਰੋੜ ਤੇ 46 ਲੱਖ ਰੁਪਈਆ ਜੀ।
ਪੂਰੇ ਜ਼ਿਲ੍ਹੇ?
ਪਹਿਲਾਂ ਵੀ ਲੱਗੇ ਜਾਂ ਅੱਜ ਹੀ ਸ਼ੁਰੂਆਤ ਕੀਤੀ ਗਈ ਇੱਥੋਂ?
ਨਹੀਂ, ਇਹ ਅੱਜ ਸ਼ੁਰੂਆਤ ਕੀਤੀ ਗਈ ਹੈ ਜੀ ਤੇ ਕੁਝ ਦਿਨਾਂ ਦੇ ਵਿੱਚ ਹੀ ਇਹ ਲੱਗ ਜਾਣਗੇ। ਪੂਰੀ ਤਿਆਰੀ ਨਾਲ ਅੱਜ ਤੋਂ ਕੰਮ ਸ਼ੁਰੂ ਹੋ ਗਿਆ ਔਰ ਜਲਦੀ ਇਹਦਾ ਮਤਲਬ ਆਪਾਂ ਨੂੰ ਰਿਜ਼ਲਟ ਮਿਲਣਾ ਸ਼ੁਰੂ ਹੋਇਆ।
ਤੇ ਜਿਹੜੀ ਇਹਨਾਂ ਦੀ ਮੇਨਟੇਨੈਂਸ ਹੈ, ਉਹ ਕੌਣ ਦੇਖੂਗਾ? ਅਗਰ ਮੰਨ ਲਓ ਕੋਈ ਕੈਮਰਾ ਖਰਾਬ ਹੋ ਜਾਂਦਾ ਤੇ ਉਹ ਕੌਣ ਦੇਖੂਗਾ?
ਉਹ 4+1 ਇਹਨਾਂ ਜਿਹੜੇ ਟੈਂਡਰਕਾਰ ਆ, ਉਹਨਾਂ ਦੀ ਜ਼ਿੰਮੇਵਾਰੀ ਹੋਏਗੀ, ਉਹੀ ਰੱਖਣਗੇ।
ਕਿੰਨੇ ਸਾਲ ਲਈ?